ਬੋਲੇ ਸੋ ਨਿਹਾਲ। ਸਾਡਾ ਇੱਕ, ਸਾਡਾ ਇੱਕ, ਸਰਪੰਚ ਏਕਤਾ, ਸਰਪੰਚ ਏਕਤਾ। ਬੀਡੀਪੀਓ ਰਾਮਪਾਲ ਮੁਰਦਾਬਾਦ, ਬੀਡੀਪੀਓ ਰਾਮਪਾਲ ਮੁਰਦਾਬਾਦ, ਬੀਡੀਪੀਓ ਰਾਮਪਾਲ ਮੁਰਦਾਬਾਦ। ਬੋਲੇ ਸੋ ਨਿਹਾਲ।
ਬੀਡੀਪੀਓ ਲਹਿਰਾ ਮੁਰਦਾਬਾਦ, ਸਰਪੰਚਾਂ ਦੇ ਹੱਕ ਖੋਣ ਵਾਲਾ ਬੀਡੀਪੀਓ ਮੁਰਦਾਬਾਦ, ਸੀਪੀਓ ਮੁਰਦਾਬਾਦ, ਸਰਪੰਚਾਂ ਨੂੰ ਜਲੀਲ ਕਰਨ ਵਾਲਾ ਬੀਡੀਪੀਓ ਮੁਰਦਾਬਾਦ, ਸਰਪੰਚਾਂ ਦਾ ਏਕਾ ਜਿੰਦਾਬਾਦ।
ਮੈਂ ਸਰਪੰਚੀ ਤੋਂ ਵੀ ਅਸਤੀਫਾ ਦੇ ਸਕਦਾ ਜੇ ਤੁਹਾਡਾ ਸਾਥ ਹੈ ਤਾਂ। ਮੈਂ ਇਹ ਗੱਲ ਕਹਿਣਾ ਵੀ ਇਹ ਹੋ ਸਕਦਾ ਕਿਸੇ ਸਰਪੰਚ ਨੂੰ ਕੰਮ ਹੈ, ਉਹ ਨਹੀਂ ਆ ਸਕਦਾ, ਉਹ ਕਹਿ ਸਕਦਾ ਵੀ ਮੈਂ ਤੁਹਾਡੇ ਨਾਲ ਆ, ਉਹ ਸਾਈਨ ਕਰੇ, ਪਰੰਤੂ ਇਸ ਬੰਦੇ ਨੂੰ ਇੱਥੇ ਵੜਨ ਨਹੀਂ ਦਊਂਗਾ। ਮੈਂ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ।
ਬੋਲੇ ਸੋ ਨਿਹਾਲ।
ਵੀ ਏਦਾਂ ਬੈਠੇ ਸੈਕਟਰੀ ਜਾਵੇ, ਬੈਠੇ ਕੋਈ ਵੀਡੀਓ ਜਾਵੇ, ਬਈ ਡਿਵੈਲਪਮੈਂਟ ਇੱਥੇ ਹੋ ਗਈ ਹੈ, ਕਿੰਨੀ ਰਹਿ ਗਈ ਹੈ, ਕਿਹੜੇ ਕੰਮ ਹੋਣ ਵਾਲੇ ਆ। ਪਹਿਲਾਂ ਫੋਨ ਮਾਰਨ, ਕਿੱਥੇ ਆ ਸਰਪੰਚ? ਐਂਡ ਲੈ ਕੇ ਚੱਲੇ ਹੋ ਨਾ, ਹੁਣ ਪੁੱਠੇ ਨਾ ਮੁੜਿਓ। ਮੈਂ ਤੁਹਾਨੂੰ ਦੱਸਾਂ, ਪੰਗਾ ਲੈ ਲਿਆ ਜਾਂ ਤਾਂ ਪੰਗਾ ਲੈਣਾ ਨਹੀਂ ਸੀ, ਜੇ ਲੈ ਲਿਆ ਜੋ ਮਰਜ਼ੀ ਹੋ ਜੇ। ਆਪਾਂ ਕਰਪਟ ਨਹੀਂ ਹੈ, ਆਪਾਂ ਕਰਪਸ਼ਨ ਕੀਤੀ ਨਹੀਂ ਹੈ, ਆਪਣਾ ਕੱਖ ਨਹੀਂ ਕਰ ਸਕਦੇ। ਲੋਕਤੰਤਰ ਤੋਂ ਆਏ ਹੋ।
ਮੈਂ ਸਰਪੰਚ ਜਸਪਾਲ ਸਿੰਘ ਦੇਲਾ, ਪ੍ਰਧਾਨ ਪੰਚਾਇਤ ਯੂਨੀਅਨ ਬਲਾਕ ਲਹਿਰਾ ਗਾਗਾ।
ਜਸਪਾਲ ਜੀ, ਅੱਜ ਬੀਡੀਪੀਓ ਦਫ਼ਤਰ ਜਿਹੜਾ ਧਰਨਾ ਲਾਇਆ, ਵਜ੍ਹਾ ਕੀ ਹੈ?
ਸਾਡੇ ਬਲਾਕ ਦੇ ਵਿੱਚ ਪੰਜਾਹ ਪੰਚਾਇਤਾਂ ਨੇ, ਜਿਨ੍ਹਾਂ ਸਾਰੀਆਂ ਹੀ ਪੰਚਾਇਤਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਹੈ ਜਿਹੜਾ ਧਰਨਾ ਲਾਇਆ। ਬੀਡੀਪੀਓ ਲਹਿਰਾ ਰਾਮਪਾਲ ਸਿੰਘ ਜੀ, ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਦਾ ਰਵੱਈਆ ਉਹਨਾਂ ਦਾ ਰਵੱਈਆ ਬਹੁਤ ਕੋਈ ਬੜਾ ਵਧੀਆ ਨਹੀਂ ਹੈ। ਉਹ ਸਰਪੰਚਾਂ ਨੂੰ, ਖਾਸ ਕਰਕੇ ਜਿਹੜੇ ਐਸਸੀ ਵਰਗ ਨਾਲ ਸੰਬੰਧ ਸੰਬੰਧਿਤ ਜਿਹੜੇ ਸਰਪੰਚ ਨੇ, ਉਹਨਾਂ ਨੂੰ ਜ਼ਿਆਦਾ ਜਿਹੜਾ ਟਾਰਗੇਟ ਕਰ ਰਹੇ ਆ ਔਰ ਇੱਥੋਂ ਦੇ ਜਿਹੜੇ ਮੁਲਾਜ਼ਮ ਨੇ, ਮੁਲਾਜ਼ਮਾਂ ਨੂੰ ਵੀ ਬਹੁਤ ਤੰਗ ਕਰ ਰਹੇ ਆ। ਉਹਦੀ ਵਜ੍ਹਾ ਇਹ ਹੈ ਕਿਉਂਕਿ ਉਹ ਹਫਤੇ ਦੇ ਵਿੱਚ ਛੇ ਦਿਨ ਮੀਟਿੰਗ ਕਰਦੇ ਆ, ਜਿਹੜੇ ਮੁਲਾਜ਼ਮ ਹੈ, ਸੈਕਟਰੀ ਹੈ, ਚਾਹੇ ਉਹ ਜੇਈ ਹੈ, ਉਹ ਪਿੰਡਾਂ ਦੇ ਵਿੱਚ ਨਹੀਂ ਜਾਂਦੇ ਤਾਂ ਪਿੰਡਾਂ ਦੇ ਜਿਹੜੇ ਵਿਕਾਸ ਕਾਰਜ ਨੇ ਰੁਕੇ ਪਏ ਹੈ। ਇਸ ਦੇ ਨਾਲ ਦੇਖੋ ਸਰਕਾਰ ਦੀ ਵੀ ਕਿਰਕਰੀ ਹੁੰਦੀ ਹੈ। ਅੱਜ ਵੀ ਉਹ ਦੇਖਿਆ, ਜਦੋਂ ਉਹਨੂੰ ਪਤਾ ਲੱਗਿਆ ਵੀ ਸਾਰੇ ਸਰਪੰਚ ਇਕੱਠੇ ਹੈ, ਉਹ ਬਹਾਨਾ ਲਾ ਕੇ ਸਰਕਾਰੀ ਗੱਡੀ ਲੈ ਕੇ। ਹੁਣ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਗੱਲ ਕਰਨਾ ਚਾਹੁੰਦਾ ਕਿ ਬੀਡੀਪੀਓ ਰਾਮਪਾਲ ਕੋਲੇ ਇਦਾਂ ਦਾ ਕੋਈ ਅਧਿਕਾਰ ਹੈ, ਜਦੋਂ ਜੀ ਚਾਹੇ ਤੇ ਉਹ ਕਹਿੰਦਾ ਮੈਂ ਮੀਟਿੰਗ ਤੇ ਚੱਲਿਆ, ਕਦੇ SANGRUR ਲੰਘ ਜਾਂਦਾ, ਕਦੇ ਕਿਤੇ ਲੰਘ ਜਾਂਦਾ। ਠੀਕ ਹੈ, ਜਿਹੜੀ ਇਹ ਗੱਡੀ ਦਿੱਤੀ ਹੁੰਦੀ ਹੈ ਪੰਚਾਇਤ ਸਮਿਤੀ ਵੱਲੋਂ ਕਿ ਬਲਾਕ ਦੇ ਨਾਲ ਸੰਬੰਧਿਤ ਕੰਮ ਜਿਹੜੇ ਆਪਾਂ ਨੇ ਪਿੰਡਾਂ ਦੇ ਵਿੱਚ ਜਾਣਾ ਹੁੰਦਾ, ਉਹਦੇ ਨਾਲ ਹੁੰਦਾ, ਨਾ ਕਿ ਇਹ ਵੀ ਜਥੋਂ ਜਦੋਂ ਜੀ ਕੀਤਾ ਪੈਂਡਾ ਛਡਾਣ ਦਾ ਮਾਰਾ। ਕਹਿੰਦਾ ਕਹਿੰਦਾ ਮੇਰੀ ਮੰਤਰੀ ਸਾਹਿਬ ਨਾਲ ਮੀਟਿੰਗ ਹੈ।
ਤਾਂ ਸਵੇਰ ਤੋਂ ਕੋਈ ਅਧਿਕਾਰੀ ਆਇਆ ਤੁਹਾਡਾ ਅ, ਗੱਲਬਾਤ ਸੁਣ?
ਸਾਡੇ ਕੋਲ ਕੋਈ ਅਧਿਕਾਰੀ ਇਹਦੇ ਸੰਬੰਧ ਵਿੱਚ ਨਹੀਂ ਪਹੁੰਚਿਆ, ਕਿਉਂਕਿ ਬੀਡੀਪੀਓ ਸਾਹਿਬ ਵੀ ਜਿਹੜਾ ਹੈ ਉਹਨੂੰ ਪਤਾ ਲੱਗਿਆ ਤਾਂ ਉਹ ਮਤਲਬ ਇੱਥੋਂ ਪਹਿਲਾਂ ਹੀ ਖਿਸਕ ਗਏ, ਉਹਨੂੰ ਪਤਾ ਲੱਗਿਆ ਕਿ ਵੀ ਜਿਹੜਾ ਇੱਥੇ ਇਕੱਠ ਹੋਣ ਲੱਗਿਆ। ਸੋ ਇਹਦੇ ਵਿੱਚ ਮੈਂ ਨਾਲ ਇੱਕ ਗੱਲ ਐਡ ਕਰਨਾ ਚਾਹੁੰਦਾ ਕਿ ਇੱਥੇ ਜਿਹੜੀ ਸਮੱਸਿਆਵਾਂ ਕੀ ਕੀ ਆ ਰਹੀਆਂ ਨੇ। ਡਾਟੇ ਦੀ ਸਾਨੂੰ ਸਮੱਸਿਆ ਆਈ ਹੈ, ਐਸੀ ਭਾਈਚਾਰੇ ਦੇ ਨਾਲ ਸੰਬੰਧਿਤ ਹੈ ਸਰਪੰਚ ਆਲਮਪੁਰ ਅਲੀ ਸ਼ੇਰ, ਸੌਰੀ ਅਲੀ ਸ਼ੇਰ, ਉਹਨਾਂ ਦਾ ਕੀ ਹੋਇਆ, ਦੋ ਲੱਖ ਦੇ ਉਹਨਾਂ ਦੇ ਬਿੱਲ ਜਿਹੜੇ ਹੈ ਉਹ ਇਕੱਤੀ ਮਾਰਚ ਨੂੰ, ਕਿਉਂਕਿ ਇਕੱਤੀ ਮਾਰਚ ਸਾਲ ਦਾ ਜਿਹੜਾ ਐਂਡ ਹੁੰਦਾ, ਉਹ ਇਕੱਤੀ ਮਾਰਚ ਨੂੰ ਜਿਹੜੇ ਅਪਲੋਡ ਕੀਤੇ ਗਏ, ਅਪਲੋਡ ਹੋ ਗਏ ਹੈ, ਤੇ ਉਹ ਜਦੋਂ ਇੱਕ ਅਪ੍ਰੈਲ ਨੂੰ ਦੇਖਿਆ ਤੇ ਉਹ ਵਿੱਚੋਂ ਡਿਲੀਟ ਹੋ ਗਏ ਜੀ ਦੋ ਦੋ ਲੱਖ ਦੇ। ਜੇ ਤੁਹਾਡਾ ਡਾਟਾ ਇਸ ਤਰ੍ਹਾਂ ਡਿਲੀਟ ਹੋ ਸਕਦਾ ਹੈ, ਇਹਦਾ ਮਤਲਬ ਤਾਂ ਦੇਖੋ ਇਹ ਇਹਦੇ ਪਿੱਛੇ ਵੀ ਬਹੁਤ ਜ਼ਿਆਦਾ ਵੱਡਾ ਘਪਲਾ ਹੈ। ਉਹਦਾ ਜਿਹੜਾ ਕੋਡ ਹੁੰਦਾ ਉਹ ਕੋਡ ਏਪੀਓ ਮੈਡਮ ਕੋਲੇ ਹੈ ਜਾਂ ਇੱਕ ਹੋਰ ਅਧਿਕਾਰੀ ਉਹਨਾਂ ਕੋਲੇ ਹੈ ਜਾਂ ਬੀਡੀਪੀਓ ਨੂੰ ਹੈ। ਅਸੀਂ ਇਹਦੇ ਵਿੱਚ ਜਿਹੜਾ ਚੋਰ ਤੇ ਦੋਸ਼ੀ ਜਿਹੜਾ ਹੈ ਬੀਡੀਪੀਓ ਨੂੰ ਅਸੀਂ ਮਤਲਬ ਇਹ ਕਹਿ ਰਹੇ ਹਾਂ ਇਹਨੂੰ ਕਿ ਵੀ ਬੀਡੀਪੀਓ ਨੇ ਇਹ ਸਾਰਾ ਕੁਝ ਕੀਤਾ ਹੈ, ਕਿਉਂਕਿ ਜਿਹੜੇ ਉਹ ਸਰਪੰਚ ਨੇ ਉਹਨਾਂ ਦੀ ਅੱਖਾਂ 'ਚ ਰੜਕਦੇ ਆ, ਇਸ ਲਈ ਉਹ ਇਦਾਂ ਦੇ ਕੰਮ ਕਰ ਰਹੇ ਹੈ।
ਮੰਤਰੀ ਸਾਹਿਬ ਨਾਲ ਹੋਈ ਹੈ ਗੱਲ ਇਸ ਸੰਬੰਧੀ?
ਮੰਤਰੀ ਸਾਹਿਬ ਨੂੰ ਜੀ ਇੱਕ ਵਾਰ ਨਹੀਂ, ਘੱਟੋ ਘੱਟ ਦਸ ਵਾਰ ਇਹਦੇ ਨਾਲ ਇਹਦੇ ਸੰਬੰਧ ਜਿਹੜੇ ਗੱਲਾਂ ਅਸੀਂ ਕਰ ਚੁੱਕੇ ਹਾਂ। ਉਹਨਾਂ ਦੇ ਬੇਟੇ ਨੂੰ ਗੌਰਵ ਜੀ ਨੂੰ, ਉਹਨਾਂ ਨੂੰ ਵੀ ਇਹ ਗੱਲ ਦੱਸ ਚੁੱਕੇ ਹਾਂ ਵੀ ਵੀਰ ਜੀ ਇਹ ਲੋਹੇ ਦਾ ਸੁਹਾਗਾ ਹੈ, ਇਹ ਬੰਦਾ ਸਰਪੰਚਾਂ ਨੂੰ ਦੇਖੋ ਪੰਜਾਹ ਸਰਪੰਚਾਂ ਨੂੰ ਨਾਰਾਜ਼ ਕਰ ਰਹੇ ਹੋ ਤੁਸੀਂ, ਸਾਡੀ ਸੁਣਵਾਈ ਨਹੀਂ ਹੋ ਰਹੀ। ਦੇਖੋ ਜੇ ਸਰਪੰਚਾਂ ਦੀ ਸੁਣਾਈ ਸਰਕਾਰ ਦੇ ਵਿੱਚ ਨਹੀਂ ਹੈ, ਦੇਖੋ ਇਹ ਤੋਂ ਮਾੜੀ ਗੱਲ ਕੋਈ ਨਹੀਂ ਹੈ। ਤਾਂ ਸੋ ਮੈਂ ਸਾਡਾ ਜੀ ਅਠਾਈ ਤਰੀਕ ਨੂੰ ਜਿਹੜਾ ਅਸੀਂ ਵੱਡੇ ਪੱਧਰ ਤੇ ਜਿਹੜਾ ਪ੍ਰੋਗਰਾਮ ਇੱਥੇ ਲਿਖਣ ਜਾ ਰਹੇ ਹਾਂ, ਤੇ ਉਹ ਅਸੀਂ ਵੱਧ ਤੋਂ ਵੱਧ ਜਿਹੜੇ ਬੰਦੇ ਆ ਸਾਰੇ ਸਰਪੰਚ ਸਾਹਿਬਾਨ ਤੇ ਮੈਂਬਰ ਸਾਹਿਬਾਨ ਔਰ ਪਿੰਡ ਦੇ ਨਾਲ ਸੰਬੰਧਿਤ ਜਿਹੜੇ ਹੋਰ ਬੰਦੇ ਆ, ਉਹ ਅਸੀਂ ਵੱਡਾ ਇੱਕ ਇਕੱਠ ਇੱਥੇ ਪੰਚਾਇਤ ਸਮਿਤੀ ਦੇ ਵਿੱਚ ਜਿਹੜਾ ਕਰਨ ਜਾ ਰਹੇ ਹਾਂ, ਤੇ ਉਹ ਤੋਂ ਬਾਅਦ ਅਗਲੀ ਜਿਹੜੀ ਰੂਪ ਰੇਖਾ ਜਿਹੜੀ ਉਹ ਉਹ ਅੱਗੇ ਉਸ ਪ੍ਰੋਗਰਾਮ 'ਤੇ ਲਿਖੀ ਜਾਵੇਗੀ।
ਅਗਲਾ ਪ੍ਰੋਗਰਾਮ ਕੀ ਹੈ ਜੀ? ਮਤਲਬ ਤੁਹਾਡੇ ਵੱਲ ਕੀ ਨਾਮ ਹੈ ਜੀ?
ਮਲਕੀਤ ਸਿੰਘ ਹੈ ਜੀ, ਸਰਪੰਚ ਬੱਲਰਾ।
ਸਰਪੰਚ ਸਾਹਿਬ, ਅੱਜ ਧਰਨੇ ਤੇ ਕਿਉਂ ਬੈਠਣਾ ਪੈ ਗਿਆ? ਵੱਡੀ ਗਿਣਤੀ ਦੇ ਵਿੱਚ ਸਰਪੰਚ ਬੀਡੀਪੀਓ ਦਫ਼ਤਰ ਧਰਨੇ ਤੇ ਬੈਠੇ।
ਜਿਹੜੇ ਸਰਪੰਚ ਨੇ ਉਹ ਇਮਾਨਦਾਰ ਨੇ। ਤੁਸੀਂ ਮੇਰੇ ਪਿੰਡ ਜਾ ਕੇ ਦੇਖ ਲਓ, ਅਸੀਂ ਆਪਣੇ ਪੱਲੇ ਤੋਂ ਪੈਸਾ ਖਰਚ ਕੇ ਜਿਹੜਾ ਕੰਮ ਕਰ ਰਹੇ ਹਾਂ। ਜਿਹੜਾ ਪ੍ਰਸ਼ਾਸਨ ਹੈ, ਭਾਵੇਂ ਉਹ ਜੇਈ ਆ, ਭਾਵੇਂ ਖਾਸ ਕਰਕੇ ਬੀਡੀਪੀਓ ਆ, ਉਹ ਬਹੁਤ ਰਫ ਡੀਲਿੰਗ ਕਰਦਾ, ਸਿੱਧਾ ਕਿਸੇ ਨੂੰ ਨਹੀਂ ਬੋਲਦਾ, ਨਾ ਆਪਣੇ ਮੁਲਾਜ਼ਮਾਂ ਨੂੰ ਬੋਲਦਾ, ਨਾ ਸਾਨੂੰ ਬੋਲਦਾ। ਉਹ ਸਾਨੂੰ ਪੈਰ ਦੀ ਜੁੱਤੀ ਬਣਾ ਕੇ ਰੱਖਣਾ ਚਾਹੁੰਦਾ। ਪ੍ਰਸ਼ਾਸਨ ਦਾ ਰਵੱਈਆ ਉਹ ਸਰਕਾਰ ਦੇ ਧਿਆਨ 'ਚ ਵੀ ਅਸੀਂ ਲੈ ਚੁੱਕੇ ਹਾਂ। ਜਦੋਂ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ, ਗੱਲ ਨਹੀਂ ਬਣੀ, ਅਸੀਂ ਤਿੰਨ ਚਾਰ ਮਹੀਨਿਆਂ ਤੋਂ ਸਾਰੇ ਸਰਪੰਚ ਫਿਰ ਰਹੇ ਹਾਂ। ਅਸੀਂ ਇਕੱਠੇ ਹੋ ਕੇ ਮੰਤਰੀ ਸਾਹਿਬ ਨੂੰ ਮਿਲੇ ਹਾਂ।
ਤੇ ਜਦੋਂ ਕੋਈ ਗੱਲ ਨਹੀਂ ਬਣੀ, ਅਖੀਰ ਤੇ ਜਾ ਕੇ ਸਾਨੂੰ ਇਹ ਫੈਸਲਾ ਲੈਣਾ ਪਿਆ ਕਿ ਸਾਨੂੰ ਪਿੰਡ ਦੀ ਡਿਵੈਲਪਮੈਂਟ ਲਈ ਤੇ ਪਿੰਡ ਦੇ ਸਾਂਝੇ ਕੰਮਾਂ ਲਈ ਸਾਨੂੰ ਇਹ ਧਰਨੇ ਤੇ ਬੈਠਣਾ ਪੈਣਾ। ਇਸ ਕਰਕੇ ਅਸੀਂ ਅੱਜ ਬਹੁਤ ਸੋਚ ਕੇ, ਦੀਰਘ ਵਿਚਾਰ ਕਰਕੇ ਅਸੀਂ ਇੱਥੇ ਬੈਠੇ ਹਾਂ। ਸਾਡੀ ਇਹ ਮਜਬੂਰੀ ਆ, ਕਿਉਂਕਿ ਪਿੰਡਾਂ ਦੇ ਜਿਹੜੇ ਕੰਮ ਰੁਕੇ ਪਏ ਆ, ਨਾ ਉੱਥੇ ਸੈਕਟਰੀ ਜਾਂਦੇ ਆ, ਨਾ ਜੇਈ ਉੱਥੇ ਕੁਝ ਕਰਦੇ ਆ, ਨਾ ਬੀਡੀਪੀਓ ਸਾਹਿਬ ਜੋ ਬਣਦਾ ਸਹਿਯੋਗ ਆ ਉਹ ਦਿੰਦਾ ਜੀ। ਇਸ ਕਰਕੇ ਅਸੀਂ ਧਰਨੇ ਤੇ ਬੈਠੇ।
ਅਹ ਵਜ੍ਹਾ ਕੀ ਲੱਗਦੀ ਹੈ ਬੀਡੀਪੀਓ ਕਿਉਂ ਵਿਕਾਸ ਕਾਰਜਾਂ ਦੇ ਅੜਿੱਕਾ ਬਣਿਆ ਹੋਇਆ ਜਾਂ ਤੰਗ ਪਰੇਸ਼ਾਨ ਸਰਪੰਚ ਨੂੰ ਜਿਵੇਂ ਤੁਸੀਂ ਦੱਸਿਆ ਕਰ ਕਿਉਂ ਰਿਹਾ, ਵਜ੍ਹਾ ਕੀ ਹੈ ਇਹਦੇ ਪਿੱਛੇ?
ਇਹ ਜੀ ਆਦਿ ਕਾਲ ਤੋਂ ਚੱਲਦਾ ਆਇਆ, ਜਿਵੇਂ ਵੀ ਇੱਕ ਸਰਕਾਰ ਹੁੰਦੀ ਆ ਜਾਂ ਅਫਸਰ ਹੁੰਦੇ ਨੇ, ਉਹ ਇੱਕ ਗੁਲਾਮ ਹੀ ਸਮਝਦੇ ਆ ਬੰਦੇ ਨੂੰ। ਇਹ ਆਦਿ ਕਾਲ ਤੋਂ ਚੱਲਦਾ, ਇਹ ਨਵੀਂ ਸਥਿਤੀ ਨਹੀਂ ਹੈ, ਬਹੁਤ ਪੁਰਾਣੀ ਸਥਿਤੀ ਹੈ। ਫਿਰ ਲੋਕਾਂ ਨੂੰ ਸੰਘਰਸ਼ ਹੀ ਕਰਨਾ ਪੈਂਦਾ, ਫਿਰ ਇਨਸਾਫ ਮਿਲਦਾ। ਇਹ ਇੱਕ ਜਿਹੜੀ ਆਦਤ ਹੈ ਕਿ ਕੋਈ ਵੀ ਬੰਦਾ ਹੋਵੇ, ਉਹ ਕਿੰਨਾ ਵੀ ਇਮਾਨਦਾਰ ਹੋਵੇ, ਪਰ ਸਾਡਾ ਇੱਕ ਗੁਲਾਮ ਬਣ ਕੇ ਰਵੇ, ਉਹ ਉਹਦੇ ਪੈਰ ਜਿਹੜੇ ਗਲੇ 'ਚ ਜੰਜੀਰੀ ਸਾਡੀ ਹੋਵੇ ਤੇ ਜਿੱਦਾਂ ਅਸੀਂ ਖਿੱਚੀਏ ਉਦਾਂ ਉਹ ਚੱਲਦਾ ਹੋਵੇ। ਤੇ ਆਪ ਇਮਾਨਦਾਰ ਵੀ ਕਹਾਉਂਦੇ ਆ ਤੇ ਸੱਚੇ ਵੀ ਕਹਾਉਂਦੇ ਆ। ਕੁਰਸੀਆਂ ਤੇ ਬੈਠ ਕੇ ਇਹ ਮਹਾਰਾਜੇ ਸਮਝਦੇ ਆ ਵੀ ਅਸੀਂ ਪਤਾ ਨਹੀਂ ਕੀ ਹੈ। ਜੇ ਸਰਪੰਚ ਕਿਤੇ ਬੀਡੀਪੀਓ ਦੇ ਦਫ਼ਤਰ ਆਉਂਦਾ ਵੀ ਆ ਤਾਂ ਉਹਨੂੰ ਇਹ ਕਿਹਾ ਜਾਂਦਾ, ਬੈਠ, ਮੇਰੇ ਕੋਲ ਟਾਈਮ ਨਹੀਂ ਹੈ। ਗੱਲ ਕਰਨ ਦਾ ਤਰੀਕਾ ਵੀ ਨਹੀਂ ਹੈ। ਜਦੋਂ ਆਪਾਂ ਕਹਿੰਦੇ ਆ ਕਿ ਸਰਕਾਰਾਂ ਇੰਟਰਵਿਊ ਲੈ ਕੇ ਭਰਤੀ ਕਰਦੀਆਂ ਜਾਂ ਸਰਕਾਰਾਂ ਦੇਖਦੀਆਂ ਵੀ ਕਿੰਨਾ ਬੰਦਾ ਪੜ੍ਹਿਆ ਲਿਖਿਆ, ਪਰ ਜ਼ਿਆਦਾਤਰ ਜਿਹੜੇ ਇਹੋ ਜਿਹੇ ਲੋਕ ਆ, ਮੈਂ ਕਹਿ ਸਕਦਾ ਪੰਜਾਹ ਪਰਸੈਂਟ ਸਰਕਾਰਾਂ ਦੇ ਵਿੱਚ ਇਹੋ ਜਿਹੇ ਲੋਕ ਬੈਠੇ ਆ ਜਿਨ੍ਹਾਂ ਨੂੰ ਗੱਲ ਕਰਨ ਦਾ ਵੀ ਸਲੀਕਾ ਨਹੀਂ ਹੈ, ਤਰੀਕਾ ਨਹੀਂ ਹੈ ਵੀ ਕਿਸ ਬੰਦੇ ਨੂੰ ਕਿਵੇਂ ਡੀਲਿੰਗ ਕਰੀਦਾ। ਇਸ ਕਰਕੇ ਫਿਰ ਇਹ ਸਥਿਤੀ ਬਣੀ ਹੈ ਜੀ।
ਜਿਵੇਂ ਤੁਸੀਂ ਸਰਪੰਚਾਂ ਨੂੰ ਕਹਿ ਰਹੇ ਸੀ, ਬੇਨਤੀ ਕਰ ਰਹੇ ਸੀ ਕਿ ਇਮਾਨਦਾਰੀ ਨਾਲ ਕੰਮ ਕਰਨਾ ਹੈ, ਕਿਤੇ ਤੁਹਾਡੀ ਜਿਹੜੀ ਇਮਾਨਦਾਰੀ ਕਹਿੰਦੇ ਤੁਸੀਂ ਵੀ ਇਮਾਨਦਾਰੀ ਨਾਲ ਕੰਮ ਰਹੇ ਹੋ, ਇਹੀ ਤਾਂ ਨਹੀਂ ਵਜ੍ਹਾ ਵੀ ਤੁਸੀਂ ਕੋਈ ਹਿੱਸਾ ਪੱਤੀ, ਜਿਵੇਂ ਅਕਸਰ ਹੁੰਦਾ ਕਿ ਅਫਸਰਸ਼ਾਹੀ ਗ੍ਰਾਂਟਾਂ 'ਚ ਹਿੱਸਾ ਲੈਂਦੀ ਹੈ?
ਹਾਂਜੀ, ਦੇਖੋ ਤੁਹਾਨੂੰ ਪਤਾ ਹੀ ਆ ਵੀ ਇਹ ਤਾਂ ਜਿਹੜੀ ਸਰਕਾਰਾਂ ਨੇ ਜਾਂ ਕੋਈ ਅਫਸਰ ਸਾਹਿਬਾਨ ਨੇ, ਬੰਦਾ ਭ੍ਰਿਸ਼ਟ ਨਹੀਂ ਹੁੰਦਾ, ਨਾ ਕੋਈ ਛੇਤੀ ਗੈਂਗਸਟਰ ਬਣਦਾ, ਨਾ ਕੋਈ ਛੇਤੀ ਉਹ ਭ੍ਰਿਸ਼ਟਾਚਾਰ ਕਰਦਾ, ਉਹ ਉਕਸਾਈ ਜਾਂਦਾ ਤੇ ਉਹ ਮਜਬੂਰ ਹੋ ਕੇ ਫਿਰ ਜਿਵੇਂ ਕਹਦੇ ਵੀ ਇੱਕ ਦਲਦਲ ਦਾ ਹਿੱਸਾ ਬਣਾਉਣ ਵਾਸਤੇ ਵੀ ਮੈਂ ਮੰਨਦਾ ਵੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਦਲਦਲ ਆ ਇੱਕ ਸਰਕਾਰਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਆ ਉਹ ਜ਼ਿਆਦਾਤਰ ਦਲਦਲ ਹੀ ਆ। ਜਿਹੜਾ ਇਹ ਮਹਿਕਮਾ ਦਲਦਲ ਆ, ਕਿਉਂਕਿ ਇਹਨਾਂ ਨੂੰ ਸੁਭਾਅ ਬਣ ਗਿਆ ਕਿ ਪੰਚਾਇਤ ਦਾ ਠੇਕਾ ਆਊਗਾ, ਤੇਤੀ ਪਰਸੈਂਟ ਕੱਟਾਂਗੇ, ਫਿਰ ਇੱਦਾਂ ਬਿੱਲ ਪਾਵਾਂਗੇ। ਇਹ ਦਲਦਲ ਦੇ ਵਿੱਚ ਹੋ ਸਕਦਾ ਸਾਨੂੰ ਵੀ ਧਕੇਲਣਾ ਚਾਹੁੰਦੇ ਹੁਣ, ਅਸੀਂ ਉਸ ਰਾਹ ਨਹੀਂ ਪੈ ਰਹੇ, ਕਿਉਂਕਿ ਪ੍ਰਮਾਤਮਾ ਨੂੰ ਮੰਨਦੇ ਆ ਜਾਂ ਅਸੀਂ ਇਮਾਨਦਾਰ ਆ, ਇਮਾਨਦਾਰ ਦੀ ਲਾਈਨ ਫੜੀ ਹੈ। ਹੋ ਸਕਦਾ ਇਹ ਵੀ ਕਾਰਨ ਹੋਵੇ, ਲੱਗਦਾ, ਕਿਉਂਕਿ ਤੁਹਾਨੂੰ ਵੀ ਪਤਾ ਹੀ ਹੈ ਇਸ ਗੱਲ ਦਾ। ਤੇ ਹੋ ਸਕਦਾ ਇਹ ਵੀ ਕਾਰਨ ਹੋਵੇ ਕਿ ਸਾਡੀ ਜਿਹੜੀ ਗੁਲਾਮੀ ਨਹੀਂ ਉਸ ਪੱਧਰ ਤੇ ਕਰ ਰਹੇ ਜਿਸ ਪੱਧਰ ਤੇ ਇਹ ਕਰਾਉਣਾ ਚਾਹੁੰਦੇ ਆ।
ਮੰਗ ਕੀ ਹੈ, ਮੇਨ ਮੰਗ ਕੀ ਹੈ ਕਿ ਬੀਡੀਪੀਓ ਦੀ ਬਦਲੀ ਜਾਂ ਕੋਈ ਹੋਰ?
ਮੇਨ ਮੰਗ ਤਾਂ ਸਾਡੀ ਇਹੀ ਹੈ ਜੀ ਵੀ ਅਸੀਂ ਡਿਵੈਲਪਮੈਂਟ ਵਾਸਤੇ ਬਣੇ ਆ, ਪ੍ਰਸ਼ਾਸਨ ਆਪਣਾ ਬਣਦਾ ਸਹਿਯੋਗ ਦੇਵੇ, ਚਾਹੇ ਇਹਦੀ ਬਦਲੀ ਹੋਵੇ ਚਾਹੇ ਸਹਿਯੋਗ ਦੇਵੇ। ਪਰ ਜ਼ਿਆਦਾਤਰ ਜਿਹੜਾ ਇਹ ਲੱਗਦਾ ਵੀ ਨਾ ਕਾਬਲ ਹੈ ਸਹਿਯੋਗ ਦੇਣ ਦੇ, ਅਸੀਂ ਤਾਂ ਇਹ ਚਾਹਾਂਗੇ ਕਿ ਇਹਦੀ ਬਦਲੀ ਹੋਵੇ, ਕਿਉਂਕਿ ਬਦਲੀ ਹੋ ਕੇ ਪਾਰਦਰਸ਼ਤਾ ਆਵੇ, ਪਾਰਦਰਸ਼ਤਾ ਨਾਲ ਜਿਹੜੇ ਪਿੰਡਾਂ ਦੀ ਡਿਵੈਲਪਮੈਂਟ ਸਰਕਾਰ ਵੀ ਚਾਹੁੰਦੀ ਆ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਪਿੰਡਾਂ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਆ, ਇੱਕ ਪਾਸੇ ਸਰਕਾਰ ਡੀਸੀ ਏਡੀਸੀ ਇਹ ਗੱਲ ਦਾ ਧਿਆਨ ਹੀ ਨਹੀਂ ਦੇ ਰਹੇ ਕਿ ਡਿਵੈਲਪਮੈਂਟ ਨੂੰ ਜਿਹੜਾ ਰੋਕ ਰਿਹਾ ਉਹਦਾ ਕੋਈ ਹੱਲ ਹੀ ਨਹੀਂ ਕਰ ਰਹੀ। ਡਿਵੈਲਪਮੈਂਟ ਜੇ ਸੁਹਿਰਦ ਹੋ ਤੁਸੀਂ, ਬਾਕੀ ਡਿਵੈਲਪਮੈਂਟ ਕਰਾਉਣਾ ਚਾਹੁੰਦੇ ਹੋ, ਤਾਂ ਜਿਹੜੇ ਰਵੱਈਏ ਨੇ, ਜਿਵੇਂ ਸੈਕਟਰੀ ਸਾਹਿਬਾਨ ਇੱਥੇ ਬਿਠਾਏ ਰਹਿੰਦੇ ਨੇ, ਨਰੇਗਾ ਵਾਲੇ ਸੈਕਟਰੀ ਵੀ ਇੱਥੇ ਬੈਠੇ ਰਹਿੰਦੇ ਆ। ਸੈਕਟਰੀ ਹਾਲੇ ਤੱਕ ਇਹ ਨਹੀਂ ਸਮਝ ਆਈ ਕੋਈ ਸਰਪੰਚਾਂ ਵਾਸਤੇ ਬਣੇ ਆ, ਪਿੰਡਾਂ ਜਾਣ ਵਾਸਤੇ ਬਣੇ ਆ ਜਾਂ ਬੀਡੀਪੀਓ ਦੇ ਆਫਿਸ 'ਚ ਬੈਠਣ ਵਾਸਤੇ ਬਣੇ ਆ। ਪੰਜ ਪੰਜ ਦਿਨ, ਛੇ ਛੇ ਦਿਨ ਇੱਥੇ ਮੀਟਿੰਗਾਂ ਹੁੰਦੀਆਂ, ਨਰੇਗਾ ਵਾਲੇ ਸੈਕਟਰੀ ਵੀ ਇੱਥੇ ਬੈਠੇ ਰਹਿੰਦੇ ਆ, ਜੇਈ ਵੀ ਇੱਥੇ ਬੈਠੇ ਰਹਿੰਦੇ ਆ। ਜਦੋਂ ਸਰਪੰਚ ਕੋਈ ਵੀ ਫੋਨ ਕਰਦਾ ਕਿਸੇ ਵੀ ਸੈਕਟਰੀ ਨੂੰ, ਜਿੰਨੇ ਸਰਪੰਚ ਅਸੀਂ ਦੁਖੀ ਆ, ਇੱਕ ਦਿਨ ਵੀ ਅੱਜ ਤੱਕ ਕਿਸੇ ਇੰਨੇ ਮਹੀਨਿਆਂ ਦੇ ਵਿੱਚ ਇੱਕ ਸੈਕਟਰੀ ਨਹੀਂ ਲਾਇਆ, ਇੱਕ ਦਿਨ ਵੀ ਕਿਸੇ ਜੇਈ ਨੇ ਨਹੀਂ ਲਾਇਆ, ਇੱਕ ਦਿਨ ਵੀ ਕੋਈ ਨਰੇਗਾ ਸੈਕਟਰੀ ਨਹੀਂ ਬੈਠਾ। ਇਹ ਪਤਾ ਨਹੀਂ ਬੀਡੀਓ ਸਾਹਿਬ ਜਾਣਦਾ ਕਿੱਥੇ ਬਿਜੀ ਨੇ, ਕੀ ਇਹ ਕਰ ਰਹੇ ਨੇ, ਸਾਡੇ ਹਿਸਾਬ ਕਿਤਾਬ ਤੋਂ ਸਾਰੀ ਗੱਲ ਬਾਹਰ ਹੈ। ਇਸ ਕਰਕੇ ਅਸੀਂ ਅੱਜ ਤਾਂ ਬੈਠੇ ਆ ਕਿ ਸਾਡੀਆਂ ਮਜਬੂਰੀਆਂ ਇਹਨਾਂ ਨੇ ਇੰਨੀਆਂ ਬਣਾਤੀਆਂ ਕਿ ਸਾਡਾ ਕੰਮ ਮਤਾ ਪਾਊਗਾ ਜੀ ਸੈਕਟਰੀ ਜਾਊਗਾ, ਨਰੇਗਾ ਦਾ ਕੰਮ ਹੋਊਗਾ ਸੈਕਟਰੀ ਜਾਊਗਾ, ਕੰਮਾਂ।